ਮੇਰਾ ਪਿੰਡ ਲੱਖੋਵਾਲ, ਨਾਮ ਮੇਰੇ ਵਾਰਸ ਮਸੀਹ। ਗੱਲਬਾਤ ਫੂਕੋ ਚੱਕ ਮੇਲੇ 'ਚ ਲੜਾਈ ਹੋਈ ਸੀ, ਉਦੋਂ ਵੀ ਇਹਦਾ ਸਿਰ ਸੁਰ ਪਾੜਿਆ ਸੀਗਾ। ਅਸੀਂ ਕੁਛ ਨਹੀਂ ਕੀਤਾ, ਹਸਪਤਾਲ ਦਾਖਲ ਕਰਾ ਆ ਗਿਆ। ਆ ਕੱਲ 11 ਵਜੇ ਘਰੋਂ ਗਿਆ ਵਾ। ਹਾਂਜੀ।
ਕੀ ਨਾਮ ਹੈ?
ਇਹਦਾ ਨਾਂ ਅਸਲ ਨਾਂ ਰਾਣਾ ਵਾ, ਉਹਦਾ ਬਹੁਤੇ ਧੋਨੀ ਕਹਿੰਦੇ ਆ। ਹਾਏ ਓਏ।
ਕੀ ਗੱਲਬਾਤ ਹੋਈ ਸਰ?
ਇਹ ਗੱਲਬਾਤ ਕਾਹਦੀ ਹੋਣੀ ਆ, ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ। ਹਾਏ ਓਏ।
ਕਿੱਦਣ ਗਿਆ ਸੀ ਤੇ
ਕੱਲ 11 ਵਜੇ ਗਿਆ ਵਾ ਘਰੋਂ, ਕਹਿੰਦਾ ਮੈਂ ਦਾੜ੍ਹੀ ਕਰਾਵਾਂ। ਹਾਏ ਓਏ।
ਤੇ ਉਸ ਤੋਂ ਬਾਅਦ ਨਹੀਂ ਪਹੁੰਚਿਆ?
ਮੈਂ ਨਹੀਂ ਪਹੁੰਚਾ, ਫੋਨ ਵੀ ਬੰਦ ਆਉਂਦਾ ਰਿਹਾ ਵਾ। ਹਾਏ ਓਏ।
ਤੁਹਾਨੂੰ ਕਿਤੇ ਕੋਈ ਲੱਗਦਾ ਸ਼ੱਕ ਵੀ ਇੱਥੇ?
ਸ਼ੱਕ ਕਾਤੇ ਹੀ, ਉਹ ਲੜਿਆ ਦਾ ਸੀ, ਹੋਰ ਕਾਹਦਾ ਸ਼ੱਕ ਆ?
ਕੀ ਚਾਹੁੰਦੇ ਪੁਲਿਸ ਦੇ?
ਪੁਲਿਸ ਨਾ ਆਪਣੀ ਕਾਰਵਾਈ ਹੁਣ ਕਰਨ ਸਾਰੀ। ਹਾਂਜੀ।
ਜੀ, ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ। ਇਹਦੀ ਸ਼ਨਾਖਤ ਹੋਈ ਆ ਰਾਣਾ ਪੁੱਤਰ ਵਾਰਸ ਮਸੀਹ, ਪਿੰਡ ਲੱਖੋਵਾਲ। ਤੇ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ, ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਊ।